ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਏਸਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਬਾਈ ਕੋਲ ਦੋ ਮੱਝਾਂ ਤਾਜ਼ੀਆਂ ਸੂਈਆਂ ਹੋਈਆਂ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਵੀਰੇ ਨਿੱਕਾ, ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਪਹਿਲੀ ਦੀ ਆਪਣੀ ਉਰਲੀ।
ਵੀਰੇ ਆਹ ਮੱਝ ਨੂੰ ਬਾਰ੍ਹਵਾਂ ਤੇਰ੍ਹਵਾਂ ਦਿਨ ਸੂਈ ਨੂੰ ਆ ਤੇ ਬੱਚਾ ਇਹਦਾ ਮਰ ਗਿਆ ਸੀਗਾ।
ਹਾਂਜੀ। ਠੀਕ ਹੈ ਜੀ।
ਕਰੇਟ ਤੇ ਆਉਂਦੀ ਹੈਗੀ, ਚਾਹੇ ਬੰਦਾ ਆਪਾਂ ਤੋਂ ਚਾਰ ਟਾਈਮ ਚੋ ਕੇ ਲੈ ਜੇ, ਤੇ ਅਗਲੇ ਦੇ ਘਰ ਦੀ ਵੀ ਆਪਣੀ ਗਾਰੰਟੀ ਹੋਊਗੀ ਖੜਨ ਦੀ।
ਹਾਂਜੀ। ਠੀਕ ਹੈ ਜੀ।
ਤੇ ਤੇਰਾਂ ਕਿਲੋ ਤੇਰਾਂ ਤੇਰਾਂ ਕਿਲੋ ਦੁੱਧ ਹੋਊ ਤਾਂ ਚੌਦਾਂ, ਤੇ ਹਾਂ ਦੋ ਡੰਗ ਚੋ ਕੇ ਲੈ ਜੇ।
ਚਾਹੇ ਦੋ ਡੰਗ ਚੋ ਕੇ ਲੈ ਜੀ। ਠੀਕ ਹੈ ਜੀ।
ਸੀਲ ਠੰਡੀ ਪੂਰੀ ਹੈਗੀ।
ਠੀਕ ਹੈ ਜੀ।
ਤੇ ਰੇਟ ਵੀਰੇ ਫੋਨ ਤੇ ਕਰ ਲਾਂਗੇ।
ਹਾਂਜੀ ਵੀ ਰੇਟ ਇਹਦਾ? ਹਾਂ ਤੋਰ ਦੋ ਭਰਾ। ਮੂੜਾ ਕਹਿੰਦੇ ਬਈ ਇਹਨੂੰ, ਕੀ ਕਹਿੰਦੇ ਆ?
ਇਹਨੂੰ ਕਰੇਟ ਕਹਿੰਦੇ ਆ ਵੀਰੇ।
ਟ੍ਰੇਡ।
ਹਾਂ, ਕਰੇਟ ਤੇ ਮਿਲਦੀ ਹੈਗੀ, ਬਾਰਾਂ ਤੇਰਾਂ ਦਿਨਾਂ ਦੀ ਸੂਈ ਹੋਈ ਹੈ।
ਟ੍ਰੇਡ ਕਹਿੰਦੇ, ਮੂੜਾ ਵੀ ਕਹਿੰਦੇ ਵਿੱਚ ਨਾ।
ਆ ਮੂੜਾ ਵੀ ਕਹਿ ਦਿੰਦੇ, ਕਰੇਟ ਵੀ ਕਹਿ ਦਿੰਦੇ।
ਠੀਕ ਹੈ, ਠੀਕ ਹੈ ਲਓ ਭਰਾ।
ਝੋਟੀ ਦਾ ਸਾਈਜ਼ ਸੂਜ਼ ਬਹੁਤ ਵੱਡਾ ਗਾ।
ਹਾਂਜੀ, ਕੱਦ ਕੁੱਦ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ।
ਹਾਂ,
ਤੋਰ ਦੋ। ਲਓ ਜੀ, ਚੈੱਕ ਕਰ ਸਕਦੇ ਭਰਾ। ਮੋੜ ਲਓ ਜੀ। ਲਓ ਜੀ, ਲੇਵਾ ਦਾ ਅੰਦਾਜ਼ਾ ਤੁਸੀਂ ਲਾ ਦਿਓ। ਲਓ ਜੀ, ਚਾਹੇ ਬਾਈ ਬਾਈ ਕਹਿੰਦਾ ਦੋ ਡੰਗ ਚੋ ਕੇ ਤਸੱਲੀ ਕਰਕੇ ਜਾ ਸਕਦਾ। ਪਤਲੇ ਪਿੰਡ ਦੀ ਮੱਝ ਆ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਪਿੰਡ ਰਾਏਸਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਦੂਜੀ ਮੱਝ ਵੀਰੇ ਹਫ਼ਤੇ ਕੁ ਦੀ ਸੂਈ ਹੈਗੀ ਆ, ਕੜ ਚੱਲੀ ਜਾਂਦਾ ਹੈਗਾ।
ਹਾਂਜੀ। ਹਾਂਜੀ।
ਦੁੱਧ ਕਹਿਣ ਨੂੰ ਤਾਂ ਬਾਰਾਂ ਕਹਿ ਰਹੀ ਹੈ, ਗਿਆਰਾਂ ਮੰਨ ਕੇ ਆਪਣੇ ਨਾਲ ਬੰਦਾ ਸੌਦਾ ਕਰੇ।
ਠੀਕ ਹੈ। ਬੱਚਾ?
ਬੱਚਾ ਮਗਰ ਕੱਟੀ ਹੈ।
ਬੱਚਾ ਕੱਟੀ ਹੈ। ਠੀਕ ਹੈ, ਠੀਕ ਹੈ ਜੀ।
ਹਾਂ,
ਇਹਦਾ ਰੇਟ ਬਾਈ?
ਰੇਟ ਬਈ ਫੋਨ ਤੇ ਹੀ ਕਰ ਲਾਂਗੇ।
ਇਹਦਾ ਵੀ ਰੇਟ ਫੋਨ ਤੇ।
ਹਾਂ, ਤੋਰ
ਠੀਕ ਹੈ ਜੀ, ਤੋਰ ਦੋ। ਲੋ ਭਰਾ, ਚੈੱਕ ਕਰ ਸਕਦੇ ਹੋ ਮੱਝ।
ਵੀਰੇ ਸੂਆ ਦੂਜਾ ਹੀ ਆ, ਥੋੜਾ ਜਿਹਾ ਸਿਰ ਖੁੱਲਾ ਹੈਗਾ, ਡਿਜ਼ਾਈਨ ਜੂਨ ਝੋਟੀ ਦਾ ਸੋਹਣਾ ਹੈਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਸਿੰਗ ਬਾਈ ਕਹਿੰਦਾ ਜ਼ਰੂਰ ਖੁੱਲਾ, ਪਰ ਊਂ ਝੋਟੀ ਆ ਦਿਖ ਰਹੀ ਆ, ਠੀਕ ਹੈ ਨਾ। ਲੋ ਜੀ, ਕੱਦ ਕਾਠ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਤੋਰਾ ਤੁਹਾਡੇ ਸਾਹਮਣੇ ਆ। ਲੋ ਜੀ, ਪਿੰਡ ਰਾਏਸਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਲੋ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ, ਚੋ ਕੇ ਤਸੱਲੀ ਕਰਕੇ ਬਾਈ ਕਹਿੰਦਾ ਜਾ ਸਕਦੇ ਘਰੋਂ। ਲੋ ਜੀ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.